ਪੰਜਾਬ ਰੋਡਵੇਜ਼ ਦੇ ਕੰਟਰੈਕਟ ਮੁਲਾਜ਼ਮਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ ਹੈ ਔਰ ਜਿਸ ਦੇ ਚੱਲਦਿਆਂ ਇਸ ਵਕਤ ਪੰਜਾਬ ਦੇ ਬੱਸ ਸਟੈਂਡਾਂ ਦੇ ਉੱਤੋਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਨੇ ਉਹ ਨਦਾਰਦ ਦਿਸ ਰਹੀਆਂ ਨੇ, ਪਨ ਬੱਸ ਦੀਆਂ ਖਾਸ ਕਰਕੇ। ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਖੜੇ ਹਾਂ ਗੁਰਦਾਸਪੁਰ ਦੇ ਬਾਬਾ ਬੰਦਾ ਸਿੰਘ ਬਹਾਦਰ interstate bus terminal bus stand ਵਿਖੇ, ਜਿੱਥੇ ਕਿ ਇਸ ਵਕਤ ਖਾਲੀ ਸੁੰਨਾ ਪਿਆ ਏ ਰੋਡਵੇਜ਼ ਦੀਆਂ ਬੱਸਾਂ ਕਰਕੇ। ਉਸ ਤਰ੍ਹਾਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ, ਲੇਕਿਨ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਨੇ ਉਹ ਇੱਥੋਂ ਨਦਾਰਦ ਦਿਸ ਰਹੀਆਂ ਨੇ। ਔਰ ਇਸ ਦਾ ਕਾਰਨ ਇਹ ਹੈ ਕਿ ਜਿਹੜੇ ਕੰਟਰੈਕਟ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਸ ਕਾਰਨ ਉਹਨਾਂ ਵੱਲੋਂ ਜਿਹੜੀ ਹੈ ਹੜਤਾਲ ਕੀਤੀ ਗਈ ਹੈ ਔਰ ਜਿਸ ਦੇ ਚੱਲਦਿਆਂ ਜਿਹੜੀਆਂ ਨੇ ਬੱਸਾਂ ਜਿਹੜੀਆਂ ਨੇ ਰੋਡਵੇਜ਼ ਦੀਆਂ ਉਹਨਾਂ ਵੱਲੋਂ ਨਹੀਂ ਚਲਾਈ ਜਾ ਰਹੀਆਂ। ਲੋਕ ਇੱਥੇ ਮੌਜੂਦ ਨੇ, ਸਵਾਰੀਆਂ ਇੱਥੇ ਮੌਜੂਦ ਨੇ, ਬੀਬੀਆਂ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਣੇ। ਭੈਣ ਜੀ, ਸਫ਼ਰ ਕਰਨ ਜਾਂਦੇ ਹੋ, ਰੋਡਵੇਜ਼ ਦੀਆਂ ਬੱਸਾਂ ਅੱਜ ਬੰਦ ਨੇ, ਦਿੱਕਤਾਂ ਤਾਂ ਆਉਂਦੀਆਂ ਹੋਣਗੀਆਂ ਕਿਤੇ, ਨਹੀਂ ਤੇ ਉਹਦੇ ਤੇ ਆਧਾਰ ਕਾਰਡ ਤੇ ਚੱਲ ਪੈਂਦਾ ਵਾ, ਤੇ ਕੀ ਕਹਿਣਾ ਚਾਹੋਗੇ? ਅੱਜ ਰੋਡਵੇਜ਼ ਦੀਆਂ ਬੱਸਾਂ ਬੰਦ ਨੇ ਭੈਣ ਜੀ, ਤੇ ਉਹਦੇ ਤੇ ਫ੍ਰੀ ਸਫ਼ਰ ਹੁੰਦਾ ਵਾ, ਹੁਣ ਟਿਕਟ ਦੇਣੀ ਪਏਗੀ, ਪੈ ਰਹੀ ਹੈ।
ਹਾਂਜੀ। ਹਾਂਜੀ, ਦੇਣੀ ਪੈਣੀ ਹੈ ਜੀ, ਸਫ਼ਰ ਤੇ ਕਰਨਾ ਹੀ ਹੈ। ਮੁਸ਼ਕਿਲ ਤੇ ਹੈਗੀ ਹੈ ਲੋਕਾਂ ਨੂੰ, ਤੁਹਾਡੇ ਸਾਹਮਣੇ ਹੀ ਆ ਸਾਰੇ। ਕਈਆਂ ਨੇ ਕਿਸੇ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੁੰਦਾ, ਆਧਾਰ ਕਾਰਡ ਲੈ ਕੇ ਆਏ ਹੁੰਦੇ, ਕਰਨਾ ਤੇ ਪੈਣਾ ਹੀ ਹੈ।
ਹੁਣ ਕਈ ਨਹੀਂ ਦੇ ਸਕਦੇ ਕਿਰਾਇਆ, ਇਹ ਵੀ ਹੈ ਨਾ, ਪ੍ਰੋਬਲਮ ਤੇ ਹੈਗੀ ਆ, ਹਰ ਕਿਸੇ ਨੂੰ ਹੈ ਵਾ। ਨਹੀਂ ਆਪਾਂ ਕਰ ਸਕਦੇ ਕੋਈ ਸਫ਼ਰ, ਹੁਣ ਜਾਣਾ ਜਿੱਥੇ ਜ਼ਰੂਰੀ ਜਾਣਾ ਪੈਣਾ। ਬਹੁਤ।
ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ, ਫਿਰ ਬੱਸਾਂ ਚੱਲਣੀਆਂ ਚਾਹੀਦੀਆਂ।
ਹਾਂਜੀ। ਉਹ ਤੇ ਚਾਹੀਦਾ ਹੀ ਹੈ ਤੇ ਉਹ ਤੇ
ਚਾਹੀਦਾ ਜੀ ਬਿਲਕੁਲ, ਕਿਉਂਕਿ ਸਾਰੇ ਨੇ ਆਪਣੇ ਟਾਈਮ ਨਾਲ ਪਹੁੰਚਣਾ, ਮੁਸ਼ਕਿਲ ਤੇ ਹੈਗੀ ਹੈ ਜੀ।
ਸਰਕਾਰੀ ਬੱਸ ਤੋਂ ਬਿਨਾਂ ਨਹੀਂ ਜੀ ਵੀ ਹੈਗਾ ਗੁਜ਼ਾਰਾ।
ਗਤੀ ਨਹੀਂ ਹੈਗੀ ਉਹ ਤੋਂ ਬਿਨਾਂ।
ਹਾਂ, ਅਤੇ ਬੱਸ ਚੱਲਣੀਆਂ ਚਾਹੀਦੀਆਂ ਜੀ। ਹਾਂਜੀ।
ਆ ਬਿਲਕੁਲ, ਇਹ ਦੇਖੋ ਤੁਸੀਂ, ਇਹ ਲੋਕ ਜਿਨ੍ਹਾਂ ਨੇ ਕਿਹਾ ਕਿ ਸਰਕਾਰੀ ਬੱਸਾਂ ਜਿਹੜੀਆਂ ਨੇ ਉਹ ਚੱਲਣੀਆਂ ਚਾਹੀਦੀਆਂ ਨੇ, ਸਰਕਾਰੀ ਬੱਸਾਂ ਤੋਂ ਬਗੈਰ ਜਿਹੜਾ ਹੈ ਉਹਨਾਂ ਦਾ ਗੁਜ਼ਾਰਾ ਨਹੀਂ ਹੈਗਾ ਔਰ ਸਰਕਾਰ ਇਹ ਬੱਸ ਤੋਂ ਬਗੈਰ ਜਿਹੜਾ ਸਫ਼ਰ ਕਰਦੇ। ਇੱਥੇ ਹੋਰ ਵੀ ਬੀਬੀਆਂ ਮੌਜੂਦ ਨੇ, ਉਹਨਾਂ ਵੀ ਗੱਲਬਾਤ ਕਰ ਲੈਣੇ। ਭੈਣ ਜੀ, ਅੱਜ ਸਰਕਾਰੀ ਬੱਸਾਂ ਬੰਦ ਨੇ, ਉੱਦਾਂ ਆਧਾਰ ਕਾਰਡ ਤੇ ਸਫ਼ਰ ਕਰਦੇ ਹੋ, ਅੱਜ ਟਿਕਟ ਖਰਚਣੀ ਪੈ ਰਹੀ ਹੈ?
ਸਰ, ਅਸੀਂ ਤੇ ਵੈਸੇ ਹੀ ਘੱਟ ਬੱਸ ਦਾ ਸਫ਼ਰ ਕਰੀਦਾ ਹੈ ਸਰ, ਹਾਂਜੀ।
ਉੱਦਾਂ ਅੱਜ ਬੰਦ ਨੇ ਬੱਸਾਂ ਸਰਕਾਰੀ?
ਸਰ, ਪਤਾ ਨਹੀਂ, ਵੈਸੇ ਅਸੀਂ ਤੇ ਕਾਫੀ ਦੇਰ ਬਾਅਦ।
ਦਿੱਕਤਾਂ ਦਾ ਸਾਹਮਣਾ ਕਹਿੰਦੇ ਕਿ ਪਤਾ ਹੈ, ਕੋਈ ਕਹਿੰਦੇ ਨੇ ਸਫ਼ਰ ਘੱਟ ਕਰਦੇ ਆ, ਲੇਕਿਨ ਇੱਥੇ ਕਿਤੇ ਨਾ ਕਿਤੇ ਜਿਹੜੀਆਂ ਬੀਬੀਆਂ ਆਈਆਂ ਨੇ, ਪਹੁੰਚੀਆਂ ਨੇ, ਜਿਹਨਾਂ ਨੇ ਆਧਾਰ ਕਾਰਡ ਉਹਨਾਂ ਨੇ ਕਿਹਾ ਸੀ ਅਸੀਂ ਲੈ ਕੇ ਆਉਂਦੀਆਂ ਵਾਂ, ਤੇ ਹੁਣ ਜਿਹੜਾ ਸਫ਼ਰ ਉਹਨਾਂ ਨੂੰ ਕਰਨਾ ਪੈਂਦਾ। ਮਾਤਾ ਜੀ, ਅੱਜ ਸਰਕਾਰੀ ਬੱਸਾਂ ਬੰਦ ਨੇ, ਅੱਜ ਟਿਕਟ ਦੇਣੀ ਪੈਣੀ ਪੈ ਰਹੀ ਫਿਰ?
ਹਾਂਜੀ, ਮਾੜੇ ਵਾਸਤੇ ਤਾਂ ਫਿਰ ਹੈ ਹੀ ਆ ਨਾ। ਮਾੜੇ ਬੰਦੇ ਤੁਰ ਜਾਂਦੇ ਵਿਚਾਰੇ, ਜਿੰਨਾ ਕੋਲ ਨਹੀਂ ਇੰਨੀ ਕਮਿਸ਼ਨ ਨਹੀਂ ਹੁੰਦੀ ਸਾਡੇ ਵਰਗੇ, ਹਨਾ।
ਬੱਸਾਂ ਚੱਲਣੀਆਂ ਚਾਹੀਦੀਆਂ ਮਤਲਬ।
ਚੱਲਣੀਆਂ ਚਾਹੀਦੀਆਂ, ਅਸੀਂ ਤਾਂ ਚੱਲਣੀਆਂ ਚਾਹੀਦੀਆਂ।
ਮੁਲਾਜ਼ਮਾਂ ਦੀਆਂ ਕੋਈ ਮੰਗਾਂ ਕਹਿੰਦੇ ਨਹੀਂ ਮੰਨੀਆਂ ਜਾ ਰਹੀਆਂ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ,
ਮਾੜਿਆਂ ਵਾਸਤੇ ਵਧੀਆ ਏ, ਸਾਡੇ ਵਾਸਤੇ ਵਧੀਆ, ਮਾੜਿਆਂ ਵਾਸਤੇ ਚੱਲਣੀ ਚਾਹੀਦੀ ਆ।
ਬੱਸ ਚੱਲਣੀ ਚਾਹੀਦੀ ਹੈ। ਹਾਂ ਬਿਲਕੁਲ, ਦੇਖੋ ਜਿਹੜੇ ਲੋਕ ਇੱਥੇ ਸਫ਼ਰ ਕਰ ਰਹੇ ਉਹਨਾਂ ਕਿਹਾ ਕਿ ਸਾਡੇ ਵਾਸਤੇ ਜਿਹੜੀਆਂ ਨੇ ਬੱਸਾਂ ਚੱਲਣੀਆਂ ਜ਼ਰੂਰੀ ਨੇ ਔਰ ਜਿਹੜੀ ਅੱਜ ਹੜਤਾਲ ਚੱਲੀ ਇੱਥੇ ਹੋਰ ਵੀ ਅੱਡਾ ਇੰਚਾਰਜ ਇਹਦੇ ਬੈਠੇ, ਅੱਜ ਸਰਕਾਰੀ ਬੱਸਾਂ ਬੰਦ ਨੇ ਫਿਰ ਜੀ?
ਉਹ ਉਹਦੇ ਕਰੋ ਇੰਟਰਵਿਊ ਉਧਰ।
ਨਹੀਂ, ਮੈਂ ਕਿਹਾ ਬੱਸਾਂ ਅੱਜ ਫਿਰ ਬੰਦ ਨੇ ਸਰਕਾਰੀ। ਮੈਂ ਕਿਹਾ ਜੀ ਅੱਜ ਸਰਕਾਰੀ ਬੱਸਾਂ ਬੰਦ ਨੇ ਫਿਰ?
ਨਹੀਂ ਚੱਲਣ ਡੀਆਂ, ਵੇਖੋ ਬੰਦ ਕਿੱਥੇ ਆ।
ਜਿਹੜੀਆਂ ਪਨ ਬੱਸ ਵਾਲੇ ਜਿਹੜੇ ਕੋਈ ਹੜਤਾਲ ਕੀਤੀ ਇਹਨਾਂ ਯੂਨੀਅਨ ਨੇ,
ਉਹ ਤੇ ਜਿਹੜੇ ਕੱਚੇ ਬੰਦੇ ਆ ਉਹਨੇ ਕੀਤੀ ਆ, ਬਾਕੀ ਚੱਲਣ ਡੀਆਂ, ਕੋਈ ਸਵਾਰੀ ਨੂੰ ਕੋਈ ਪਰੇਸ਼ਾਨੀ ਨਹੀਂ ਹੋਣ ਦਿੰਦੇ।
ਪ੍ਰਾਈਵੇਟ ਜਿਹੜੀਆਂ ਨੇ ਪ੍ਰਾਈਵੇਟ
ਪ੍ਰਾਈਵੇਟ ਵਾਧੂ ਚੱਲਣ ਡੀਆਂ, ਜਿੰਨੇ ਟਾਈਮ ਅੱਗੇ ਘੱਟ ਚੱਲਦੀਆਂ ਸੀ।
ਮੰਗਾਂ ਕੀ ਨੇ ਉੱਦਾਂ ਉਹਨਾਂ ਦੀਆਂ?
ਜਿੰਨਾਂ ਦੀਆਂ ਉਹ ਹੀ ਆ ਵੀ ਪੱਕੇ ਕਰ ਦਿਓ, ਪੱਕੇ ਨਹੀਂ ਕਰਦੀ ਸਰਕਾਰ।
ਮੰਗੇ ਉਹਨਾਂ ਦੀ ਪੱਕਾ ਵੀ ਉਹਨਾਂ ਨੂੰ ਪੱਕੇ ਕਰੋ, ਉਹਨਾਂ ਦਾ ਹੱਕ ਬਣਦਾ ਵੀ ਆ ਜੀ।
ਹਾਂ।
15 15 20 20 ਸਾਲ ਹੋ ਗਏ ਉਹਨਾਂ ਨੂੰ, ਵਿਚਾਰਿਆਂ ਧੱਕੇ ਖਾਣ ਡੇ ਆ, ਰਾਤ ਦਿਨ ਇੱਕ ਕੀਤਾ ਉਹਨਾਂ। ਉਹ ਉਹਨਾਂ ਦਾ ਹੱਕ ਬਣਦਾ ਵੀ ਜਾਇਜ਼ ਆ। ਸਰਕਾਰ ਨੇ ਵਾਅਦੇ ਵੀ ਕੀਤੇ ਸੀ, ਉਹ ਜਾਇਜ਼ ਵਾ ਉਹਨਾਂ ਦੇ ਹੱਕਾਂ।
ਸਰਕਾਰ ਮਤਲਬ ਨਹੀਂ ਵਾਅਦੇ ਪੂਰੇ ਨਹੀਂ ਕਰ ਰਹੀ।
ਨਹੀਂ, ਵਾਅਦੇ ਪੂਰੇ ਕਰ ਨਹੀਂ ਰਹੀ, ਪਰ ਸਰਕਾਰ ਨੂੰ ਵਾਅਦੇ ਪੂਰੇ ਕਰਨੇ ਚਾਹੀਦੇ ਆ।
ਆ ਬਿਲਕੁਲ ਤੁਸੀਂ ਸੁਣਿਆ ਹੈ ਕਿ ਸਰਕਾਰ ਨੂੰ ਵਾਅਦੇ ਪੂਰੇ ਕਰਨੇ ਚਾਹੀਦੇ ਨੇ। ਇਹ ਉਹ ਲੋਕ ਨੇ ਜਿਹੜੇ ਇੱਥੇ ਅੱਡੇ ਇੰਚਾਰਜ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਸਰਕਾਰੀ ਬੱਸਾਂ ਬੰਦ ਹੋਣ ਕਾਰਨ ਜਿਹੜਾ ਹੈ ਉਹ ਲੋਕਾਂ ਨੂੰ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.